ਚੰਡੀਗੜ੍ਹ ਤੋਂ ਫਿਰੋਜ਼ਪੁਰ ਜਾ ਰਹੀ ਬੱਸ ਦਾ ਭਿਆਨਕ ਸੜਕ ਹਾਦਸਾ ਹੋਇਆ, ਜਿਸ ਦੇ ਵਿੱਚ ਬੱਸ ਭਰੀ ਹੋਈ ਸੀ ਪਰ ਸਵਾਰੀਆਂ ਦੀ ਬਚਤ ਰਹਿ ਗਈ। ਤਾਂ ਕੁਝ ਸਵਾਰੀਆਂ ਦੇ ਗੰਭੀਰ ਸੱਟਾਂ ਵੀ ਲੱਗੀਆਂ ਨੇ। ਤਾਂ ਬੱਸ ਦੀ ਹਾਲਾਤ ਦੇਖ ਕੇ ਤੁਹਾਨੂੰ ਵੀ ਅੰਦਾਜ਼ਾ ਹੋ ਜਾਵੇਗਾ ਕਿ ਹਾਦਸਾ ਕਿੰਨਾ ਕੁ ਭਿਆਨਕ ਹੋਵੇਗਾ। ਤਾਂ ਇਹ ਤਸਵੀਰਾਂ ਸਮਰਾਲਾ ਤੋਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਤਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਬੱਸ ਦਾ ਐਕਸੀਡੈਂਟ ਹੋਇਆ। ਤਾਂ ਕੀ ਕਹਿਣਾ, ਤੁਸੀਂ ਵੀ ਸੁਣੋ।
ਮਨਿੰਦਰ ਜੀ, ਕੀ ਘਟਨਾ ਵਾਪਰੀ ਹੈ?
ਘਟਨਾ ਵੀਰੇ, ਬੱਸ ਆਉਂਦੀ ਸੀ, ਮੈਂ ਮਗਰ ਟਰੈਕਟਰ ਲਈ ਆਉਂਦਾ ਸੀਗਾ ਜੀ, ਤੇ ਅਚਾਨਕ ਗੱਡੀ ਆਉਂਦੀ ਰੋਡ ਤੋਂ ਪਲਟ ਗਈ ਜੀ। ਚਲੋ ਸਾਰਿਆਂ ਨੇ ਮਦਦ ਕਰੀ, ਸਵਾਰੀਆਂ ਨੂੰ ਕੱਢਿਆ ਨਾ ਬਾਹਰ ਜੀ। ਤੇ ਇਹਦਾ ਮੇਨ ਰੀਜ਼ਨ ਆ ਜੀ, ਗੱਡੀ ਦੇ ਪਟੇ ਟੁੱਟੇ ਹੋਏ ਨੇ ਮੇਨ। ਠੀਕ ਹੈ ਜੀ, ਮੈਂ ਵੀ ਡਰਾਈਵਰ ਬੰਦਾ ਜੀ, ਮੈਂ ਵੀ ਗੱਡੀ ਚਲਾਉਂਦਾ ਰਿਹਾ। ਇੱਕ ਪੱਟੇ ਤੇ ਗੱਡੀ ਨਹੀਂ ਚੱਲ ਸਕਦੀ। ਇਹ ਮਹਿਕਮੇ ਦੀ ਅਣਗਹਿਲੀ ਦਾ ਕਾਰਨ ਐਕਸੀਡੈਂਟ ਹੋਇਆ, ਜਿਹੜੀ ਗੱਡੀ ਪਲਟੀ ਹੈ ਜੀ। ਉਹ ਵੀ ਸਵਾਰੀਆਂ ਵਾਲੀ ਬੱਸ ਦਾ ਤਾਂ ਕੰਮ ਬਿਲਕੁਲ ਸਰਕਾਰ ਨੂੰ ਧਿਆਨ ਨਾਲ ਕਰਾਉਣਾ ਚਾਹੀਦਾ ਜੀ। ਠੀਕ ਆ, ਮਹਿਕਮੇ ਨੂੰ ਇਹ ਚੀਜ਼ ਦੇਖਣੀ ਚਾਹੀਦੀ ਆ। ਉਹ ਮੇਨ ਪਟਾ ਟੁੱਟਿਆ ਹੋਇਆ ਗੱਡੀ ਦਾ, ਉਹਦੇ ਕਾਰਨ ਗੱਡੀ ਪਲਟੀ ਹੈ ਜੀ। ਡਰਾਈਵਰ ਦੀ ਕੋਈ ਗਲਤੀ ਨਹੀਂ, ਬਿਲਕੁਲ ਗੱਡੀ ਸਹੀ ਆ ਰਹੀ। ਆ ਮੇਰਾ ਟਰੈਕਟਰ ਖੜਾ, ਮੈਂ ਟਰੈਕਟਰ ਆਪਣਾ ਮਗਰ ਗੱਡੀ ਦੇ ਲਈ ਆਉਂਦਾ। ਬਾਕੀ ਹੋਰ ਕੋਈ ਗਲਤੀ ਨਹੀਂ ਕਿਸੇ ਬੰਦੇ ਦੀ, ਕੋਈ ਉਹ ਨਹੀਂ ਜੀ।
ਜਾਣੀ ਕਿ ਕਹਿਣ ਦਾ ਭਾਵ ਇਹ ਆ ਵੀ ਜਿਹੜੀ ਪਲਟੀ ਆ ਗੱਡੀ, ਉਹ ਮੇਨ ਪਟਾ ਟੁੱਟੇ ਹੋਣ ਕਾਰਨ।
ਪਟੇ ਟੁੱਟਣ ਕਾਰਨ ਪਲਟੀ ਹੈ ਜੀ। ਪਹਿਲਾਂ ਦਾ ਪਟਾ ਟੁੱਟਿਆ ਹੋਇਆ, ਉਹ ਦੇਖ ਸਕਦੇ ਹੋ ਤੁਸੀਂ ਜੀ, ਯਾਰ ਲੱਗੀ ਹੋਈ ਪਈ ਆ ਪਟੇ ਨੂੰ। ਮੇਨ ਪਟਾ ਟੁੱਟਿਆ ਹੋਇਆ ਗੱਡੀ ਦਾ।
ਟੁੱਟਿਆ ਹੁਣ ਤਾਂ ਇੱਕ।
ਤੁਹਾਡਾ ਜੀ?
ਮੇਰਾ ਨਾਮ ਸਤੀਸ਼ ਕੁਮਾਰ ਜੀ, ਸਮਰਾਲਾ ਐਂਬੂਲੈਂਸ ਸਰਵਿਸ ਸਮਰਾਲੇ ਤੋਂ ਜੀ।
ਸਤੀਸ਼ ਜੀ, ਕਿੰਨੇ ਕੁ ਵਜੇ ਦੀ ਘਟਨਾ, ਕੀ ਹੋਇਆ?
ਸਰ, ਮੈਨੂੰ ਨਾ ਹੁਣੇ ਹਰੇ ਆਪਣੇ 8 ਕੁ ਵਜੇ ਫੋਨ ਆਇਆ ਸੀ, ਆਪਣੇ ਮੁੰਡਾ ਅੱਡਾ ਇੰਚਾਰਜ ਆ ਨੌਵੀਂ ਜੀ, ਉਹ ਕਹਿੰਦਾ ਵੀ ਆਪਣੇ ਬਾਈਪਾਸ ਤੇ ਬੱਸ ਪਲਟ ਗਈ, ਤੇ ਅਸੀਂ ਉਸੇ ਟਾਈਮ ਇਮੀਡੀਏਟਲੀ ਆਏ ਤੇ ਪੇਸ਼ੈਂਟ ਸੀਗੇ, ਯਾਨੀ ਕਿ ਦੋ ਜ਼ਿਆਦਾ ਸੀਗੇ ਪੇਸ਼ੈਂਟ ਜੀ, ਜਿਨ੍ਹਾਂ ਦੇ ਸੱਟਾਂ ਵੱਜੀਆਂ ਸੀਗੀਆਂ, ਤੇ ਉਹਨਾਂ ਨੂੰ ਫਿਰ ਨਾਲ ਲੈ ਕੇ ਹੁਣ ਹਸਪੀਟਲ ਸਿਵਲ ਦੇ ਵਿੱਚ ਛੱਡਤਾ ਜੀ। ਤੇ ਪੇਸ਼ੈਂਟ ਇੱਕ ਤਾਂ ਥੋੜਾ ਹੈਗਾ ਸੀਰੀਅਸ ਜੀ, ਇੱਕ ਪੇਸ਼ੈਂਟ ਠੀਕ ਆ ਜੀ।
ਟੋਟਲ ਕਿੰਨੀਆਂ ਕੁ ਸਵਾਰੀਆਂ ਸੀ ਲਗਭਗ?
ਇੱਦਾਂ ਹੈਗਾ ਸਰ ਵੀ ਮੈਂ ਇੰਨਾ ਤਾਂ ਨਹੀਂ, ਮੇਰੇ ਕੋਲ ਸਮਾਂ ਨਹੀਂ ਸੀਗਾ ਕੋਈ ਪੁੱਛਣ ਕਰਨ ਦਾ। ਮੈਂ ਤਾਂ ਫਟਾਫਟ ਪੇਸ਼ੈਂਟ ਲਏ ਨੇ ਜੀ, ਪੇਸ਼ੈਂਟ ਲੈ ਕੇ ਆਪਾਂ ਨਾਲ ਦੀ ਨਾਲੇ ਆਪਾਂ ਪੇਸ਼ੈਂਟ ਸਿਵਲ ਦੇ ਵਿੱਚ ਪਹੁੰਚਾਤੇ। ਹੁਣ ਦੋ
ਹਾਲਤ ਦੋਨਾਂ ਦੀ ਠੀਕ ਆ?
ਇੱਕ ਦੀ ਹਾਲਤ ਹੈਗੀ ਆ ਜੀ ਜ਼ਿਆਦਾ ਥੋੜੀ ਕੁ ਸਿੱਕ ਜੀ, ਤੇ ਦੂਜਾ ਠੀਕ ਆ ਜੀ।
ਮੇਰਾ ਨਾਮ ਪਿੱਪਲ ਸਿੰਘ ਹੈ ਜੀ।
ਕਿੱਥੋਂ ਕਿੱਥੇ ਜਾ ਰਹੇ ਸੀ?
ਅਸੀਂ ਚੰਡੀਗੜ੍ਹ ਤੋਂ ਮੋਗੇ ਜਾ ਰਹੇ ਸੀ ਜੀ।
ਕੀ ਹੋਇਆ?
ਕੀ ਹਾਦਸਾ ਹੋਇਆ?
ਤੇ ਰਸਤੇ 'ਚ ਬੱਸ ਦਾ ਐਕਸਲ ਥੱਲੋਂ ਟੁੱਟ ਗਿਆ ਜੀ, ਤੇ ਉਹਦੇ ਕਰਕੇ ਬੱਸ ਮਤਲਬ ਆਪਣਾ ਬੈਲੈਂਸ ਖੋ ਲਿਆ, ਤੇ ਡਰਾਈਵਰ ਨੇ ਤਾਂ ਕਾਫੀ ਕੋਸ਼ਿਸ਼ ਕੀਤੀ ਲੇਕਿਨ ਨਹੀਂ ਸੰਭਲ ਪਾਏ, ਤੇ ਉਹ ਬੱਸ ਪਲਟੀ ਮਾਰ ਗਈ। ਤੇ ਉਹਦੇ ਵਿੱਚ ਜਿੰਨੀਆਂ ਸਵਾਰੀਆਂ ਸੀ ਤਕਰੀਬਨ ਇੱਕ ਦੂਜੇ ਦੇ ਉੱਤੇ ਡਿੱਗੀਆਂ, ਤੇ ਪਰਮਾਤਮਾ ਵੱਲੋਂ ਬਹੁਤ ਬਚਾਅ ਹੋ ਗਿਆ ਵਧੀਆ, ਮਤਲਬ ਵੀ ਕਿਸੇ ਨੂੰ ਮੇਜਰ ਸੱਟ ਨਹੀਂ ਆਈ, ਵੀ ਨਾਰਮਲ ਇੱਕ ਦੂਜੇ ਦੇ ਉੱਤੇ ਕਰਕੇ ਦੱਬਣ ਕਰਕੇ ਜਿਹੜੀਆਂ ਦੋ ਹਸਪੀਟਲ ਆਈਆਂ ਲੇਡੀਜ਼, ਉਹ ਵੀ ਸੇਫ ਨੇ, ਵੀ ਮਤਲਬ ਉਹਨਾਂ ਨੂੰ ਇੰਨੀ ਜ਼ਿਆਦਾ ਸੱਟ ਨਹੀਂ, ਵੀ ਮਤਲਬ ਠੀਕ ਨੇ ਬਿਲਕੁਲ, ਕੋਈ ਘਬਰਾਉਣ ਦੀ ਗੱਲ ਨਹੀਂ ਜੀ।
ਇਹ ਜਿਹੜਾ ਹਾਦਸਾ ਹੋਇਆ ਬੱਸ ਦੇ ਪਟੇ ਟੁੱਟਣ ਕਾਰਨ?
ਹਾਂਜੀ, ਬੱਸ ਦੇ ਥੱਲੇ ਉਹੀ ਦੱਸਦੇ ਆ ਕੰਡਕਟਰ ਨੇ।
ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ? ਘੰਟਾ ਕੁ ਪਹਿਲਾਂ?
ਨਹੀਂ, ਮਤਲਬ 8 ਕੁ ਦੇ ਕਰੀਬ ਹੈ।